ਲਾਜ਼ਮਾਨ ਉਹ ਸਰਕਾਰੀ ਤਨਖਾਹਾਂ ਮਿਲਦੀਆਂ ਨੇ ਪਰ ਸਰਕਾਰੀ ਤਨਖਾਹਾਂ ਦੇ ਨਾਲ ਵੀ ਇਹਨਾਂ ਦੇ ਢਿੱਡ ਭਰਦੇ ਨਜ਼ਰ ਨਹੀਂ ਆ ਰਹੇ ਜਿਹਦੇ ਚੱਲਦੇ ਇਹਨਾਂ ਦੇ ਵੱਲੋਂ ਰਿਸ਼ਵਤ ਲਈ ਜਾਂਦੀ ਹੈ ਰਿਸ਼ਵਤ ਦਾ ਬੋਲਬਾਲਾ ਹਲੇ ਵੀ ਜਿਹੜਾ ਕਿ ਨਜ਼ਰ ਆ ਰਿਹਾ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਜਿੱਥੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਇੱਕ ਪਟਵਾਰੀ ਨੂੰ 25000 ਰੁਪਏ ਦੀ ਰਿਸ਼ਵਤ ਲੈਣ ਦੇ ਆ ਕਾਬੂ ਕੀਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਕੋਈ ਇੰਤਕਾਲ ਦੇ ਬਦਲੇ ਪੈਸੇ ਮੰਗ ਰਦਾ ਸੀ 25000 ਰੁਪਏ ਮੰਗੇ ਗਏ 25000 ਰੁਪਏ ਤਰ ਕਿੰਨੇ ਸਮੇਂ ਤੋਂ ਮੰਗ ਰਿਆ ਸੀਗਾ ਰਿਕਾਰਡਿੰਗ ਲੈ ਕੇ ਆਏ ਸੀ ਤਾਂ ਤੁਸੀਂ ਆਫਿਸ ਐਸਐਸ ਵੀ ਸਪਰ ਨਹੀਂ ਉਹ ਕੰਪਲੇਨਟ ਆ ਗਿਆ ਸਰ ਭਾਈ ਕਿੰਨੇ ਤੁਹਾਨੂੰ ਇੰਸਪੈਕਟਿਜੂਗੇਸ਼ਨ ਤੇ ਕੁਝ ਬਰਾਮਦ ਹੋਇਆ ਜੀ ਮੋਕੇ ਹਾਂਜੀ ਮੋਕੇ ਬਰਾਮਦ ਭਾਜੀ ਕੀ ਨਾਮ ਹੈ ਕੀ ਨਾਮ ਹੈ ਮੇਰਾ ਨਾਮ ਸਰਜੀਤ ਸਿੰਘ ਡਿਪਟੀ ਜੀ ਕੀ ਹੋਇਆ ਕੀ ਹੋਇਆ ਕੀ ਕਿਹੜੀ ਜਗ੍ਹਾ ਮਾਮਲਾ ਹੈ ਅੱਜ ਜੀ ਸਰਕਾਰ ਦੀ ਪੋਲ ਖੁੱਲੀ ਹੈ ਜਿਹੜੇ ਸਰਕਾਰ ਨੇ ਰੱਖੇ ਨੇ ਨਵੇਂ-ਨਵੇਂ ਪਟਵਾਰੀ ਜਾਂ ਹੋਰ ਕਿਸੇ ਵਿਭਾਗ ਦੇ ਜਿੰਨੇ ਵੀ ਕੰਮ ਕਰਦੇ ਨੇ ਮੁਲਾਜ਼ਮ ਸੀਨੀਅਰ ਅਫਸਰ ਅੱਜ ਉਹਨਾਂ ਦੀਆਂ ਕਰਤੂਤਾਂ ਲੋਕਾਂ ਦੇ ਸਾਹਮਣੇ ਆਈਆਂ ਨੇ ਸ਼ਰੇਆ 25000 ਰੁਪਏ ਰਿਸ਼ਵਤ ਲੈਂਦੇ ਪਟਵਾਰੀ ਸਾਹਿਬ ਨੂੰ ਵਿਜੀਲੈਂਸ ਨੇ ਰੰਗੇ ਹੱਤੀ ਫੜਿਆ ਤੇ ਉਹਨੂੰ ਆਪਣੇ ਹੁਣ ਨਾਲ ਲੈ ਗਏ ਨੇ ਜੀ ਤੇ ਇਹੇ ਕੰਮ ਇਹ ਨਹੀਂ ਵੀ ਕੱਲੇ ਪਟਵਾਰੀ ਹੋਰ ਵੀ ਕਿਸੇ ਵੀ ਵਿਭਾਗ ਵਿੱਚ ਚੱਲਦੇ ਸਾਰੇ ਪਾਸੇ ਕੋਈ ਛੋਟੇ ਤੋਂ ਛੋਟਾ ਕੰਮ ਕਰਾਉਣ ਦੀ ਰਿਸ਼ਵਤ ਜਿਹੜੀ ਆ ਉਹ ਬੰਦੇ ਦੀ ਮਹੀਨੇ ਦੀ ਕਮਾਈ ਤੋਂ ਉੱਤੇ ਮੰਗੀ ਜਾ ਰਹੀ ਹੈ ਜਿਸ ਦੇ ਨਾਲ ਆਮ ਲੋਕ ਵਿਚਾਰੇ ਲੁੱਟੇ ਜਾ ਰਹੇ ਨੇ ਕੁੱਟੇ ਜਾ ਰਹੇ ਨੇ ਭੁੱਖੇ ਮਰਨ ਦੇ ਤਦਾਦ ਤੇ ਦਿਨਤਾਈ ਹੋਈ ਆ ਆਮ ਬੰਦੇ ਦੀ ਕੋਈ ਸੁਣਵਾਈ ਕੀ ਕੰਮ ਕਰਾਣਾ ਸੀ ਜਿਹੜਾ 25 ਹਜ਼ਾਰ ਇੱਕ ਫਰਤ ਕੋਈ ਪ੍ਰਾਣੀ ਉਹਨਾਂ ਨਾਲੇ ਕਢਾਣੀ ਸੀ ਉਹਦਾ 25000 ਰੁਪਏ ਰਿਸ਼ਵਤ ਮੰਗੀ ਗਈ ਅੱਛਾ ਕਿਹੜਾ ਏਰੀਆ ਤੇ ਕਿਹੜਾ ਏਰੀਆ ਜੀ ਹੈਬੋਵਾਲ ਦੇ ਵਿੱਚ ਪੈਂਦਾ ਜੀ ਚੂੜਪੁਰ ਰੋਡ ਉਹਦੇ ਨਾਲ ਹੀ ਜਵਾਲਾ ਸਿੰਘ ਚੌਂਕ ਉੱਥੇ ਪਟਵਾਰ ਖਾਨਾ ਹੈ ਜੀ ਉੱਥੇ ਦੀ ਟੱਕਰ ਹੈ ਵਿਜੀਲੈਂਸ ਵਾਲੇ ਲੈ ਗਏ ਨਹੀਂ ਕੋਈ ਦੋ ਜਣਾਂ ਨੇ ਕੋਈ ਗੱਲ ਨਹੀਂ ਸਾਨੂੰ ਦੱਸੀ ਹੈਗੀ ਵੀ ਕੀ ਹੁਣ ਅੱਗੇ ਕਾਰਵਾਈ ਹੋਊਗੀ ਜਾਂ ਨਹੀਂ ਸਿਰਫ ਉਹਨਾਂ ਨੂੰ ਲੈ ਕੇ ਚਲੇ ਗਏ ਹੂੰ ਅਜੀ ਸਾਹਮਣੇ ਰਹਿਣੇ ਨੇੜੇ ਹੀ ਸ਼ਿਕਾਇਤਾਂ ਆਉਂਦੀ ਰਹਿੰਦੀਆਂ ਨੇ ਸ਼ਿਕਾਇਤਾਂ ਬਹੁਤ ਨੇ ਜੀ ਉਹਨਾਂ ਦੇ ਖੁਦ ਮੁਲਾਜ਼ਮ ਕਹਿੰਦੇ ਵਿਚਾਟਾ ਪਟਵਾਰੀ ਪਏ ਬੋਲਿੰਦਾ ਅੱਛਾ ਸ਼ਰੇਆਮ ਹੀ ਲਈ ਜਾਂਦੇ ਨੇ ਉਹਨਾਂ ਨੂੰ ਕਈ ਵਾਰੀ ਬੋਰ ਨਹੀਂ ਵੀ ਕਈਆਂ ਨੇ ਆਮ ਬੰਦਿਆਂ ਨੇ ਦਿੱਤੀ ਆ ਪਟਵਾਰੀ ਸਾਹਿਬ ਦੇ ਸਿਰ ਵਿਜੀਲੈਂਸ ਲੈ ਗਏ ਵਿਜੀਲੈਂਸ ਵਾਲੇ ਲੈ ਗਏ ਜੀ ਠੀਕ ਹੈ ਕੋਈ ਹੋਰ ਵੀ ਉਹਦੇ ਕਰਿੰਦੇ ਆ ਜੇ ਇਕੱਲੇ ਪਟਵਾਰੀ ਨੇ ਨਹੀਂ ਫਿਲਹਾਲ ਤਾਂ ਇਕੱਲੇ ਪਟਵਾਰੀ ਸਾਹਿਬ ਤੇ ਇੱਕ ਉਹਨਾਂ ਦਾ ਬੰਦਾ ਸੀ ਉਹ ਚਲੇ ਗਿਆ ਜੀ ਆਧਵੀ ਪਾਰਟੀ ਦੀ ਸਰਕਾਰ ਦੇ ਬੋਲੋ ਕਿਹਾ ਗਿਆ ਸੀ ਕਿ ਰਿਸ਼ਵਤ ਔਖ ਹੋਰੀਆਂ ਤੇ ਉੱਤੇ ਨਕੇਲ ਕਸੀ ਜਾਵੇਗੀ ਜਿਹਦੇ ਚੱਲਦੇ ਲਗਾਤਾਰ ਜ ਤੋਂ ਸ루 ਰੰਗੇ ਹੱਥੀ ਕਾਬੂ ਕੀਤਾ ਜਾ ਰਿਹਾ ਹੈ